ਪੰਜਾਬ ਦੇ ਜਲੰਧਰ 'ਚ ਮੂੰਹ ਬੋਲੀ ਭੂਆ ਨੇ 9ਵੀਂ ਜਮਾਤ ਦੇ ਵਿਦਿਆਰਥੀ ਨੂੰ ਵਰਗਲਾ ਲਿਆ। ਉਸਨੇ ਉਸ ਨੂੰ ਇੱਕ ਨੌਜਵਾਨ ਨਾਲ ਵਿਆਹ ਕਰਵਾਉਣ ਦਾ ਝਾਂਸਾ ਦਿੱਤਾ। ਦੋਸ਼ ਹੈ ਕਿ ਵਿਦਿਆਰਥੀ ਦੇ ਜ਼ਰੀਏ ਉਸਨੇ ਘਰ 'ਚੋਂ 3 ਤੋਲੇ ਸੋਨਾ ਅਤੇ 20,000 ਰੁਪਏ ਦੀ ਨਕਦੀ ਵੀ ਚੋਰੀ ਕਰ ਲਈ। ਜਲੰਧਰ ਥਾਣਾ ਡਿਵੀਜ਼ਨ ਨੰਬਰ 8 ਦੀ ਪੁਲਿਸ ਨੇ ਹਰਦਿਆਲ ਨਗਰ ਦੀ ਰਹਿਣ ਵਾਲੀ ਮੂੰਹ ਬੋਲੀ ਭੂਆ ਪਿੰਕੀ, ਉਸਦੇ ਪਤੀ ਸੋਨੀ, ਪੁੱਤਰ ਸਿਮਰਨਜੀਤ ਸਿੰਘ ਉਰਫ ਚੰਨੀ ਖਿਲਾਫ ਵੱਖ-ਵੱਖ ਧਾਰਾਵਾਂ ਤਹਿਤ ਕੇਸ ਦਰਜ ਕੀਤਾ ਹੈ। ਫਿਲਹਾਲ ਮਾਮਲੇ 'ਚ ਕਿਸੇ ਦੋਸ਼ੀ ਦੀ ਗ੍ਰਿਫਤਾਰੀ ਨਹੀਂ ਹੋਈ ਹੈ। ਪਿੰਕੀ ਤੇ ਗਹਿਣੇ ਅਤੇ ਨਕਦੀ ਚੋਰੀ ਕਰਨ ਦਾ ਸ਼ੱਕ ਹੈ। ਪੁਲਿਸ ਨੂੰ ਦਿੱਤੇ ਬਿਆਨਾਂ 'ਚ ਪਿਤਾ ਕੋਟਲਾ ਵਾਸੀ ਕੋਟਲਾ ਨੇ ਦੱਸਿਆ ਹੈ ਕਿ ਉਸ ਦੀ ਬੇਟੀ ਦੀ ਉਮਰ ਸਿਰਫ 16 ਸਾਲ ਦੀ ਹੈ। ਉਹਨਾਂ ਦੇ ਤਿੰਨ ਬੱਚੇ ਹਨ। 16 ਸਾਲਾ ਧੀ 1 ਮਾਰਚ ਨੂੰ ਸ਼ੱਕੀ ਹਾਲਾਤਾਂ 'ਚ ਲਾਪਤਾ ਹੋ ਗਈ ਸੀ, ਜਿਸ ਤੋਂ ਬਾਅਦ ਉਸ ਦਾ ਕੋਈ ਸੁਰਾਗ ਨਹੀਂ ਮਿਲਿਆ ਤੇ ਨਾ ਹੀ ਪਤਾ ਲੱਗਾ। ਕਾਫੀ ਭਾਲ ਤੋਂ ਬਾਅਦ ਵੀ ਕੁਝ ਨਹੀਂ ਮਿਲਿਆ। ਪਰਿਵਾਰ ਅਜੇ ਵੀ ਆਪਣੀ ਲੜਕੀ ਦੀ ਭਾਲ ਕਰ ਰਿਹਾ ਸੀ, ਜਦੋਂ ਉਹਨਾਂ ਨੂੰ ਪਤਾ ਲੱਗਾ ਹੈ ਕਿ ਘਰ ਵਿੱਚੋਂ 3 ਤੋਲੇ ਸੋਨਾ ਅਤੇ 20,000 ਰੁਪਏ ਦੀ ਨਕਦੀ ਗਾਇਬ ਹੈ, ਜਿਸ ਤੋਂ ਬਾਅਦ ਪਰਿਵਾਰ ਨੂੰ ਮਾਸੀ ਬੋਲੀ ਤੇ ਸ਼ੱਕ ਹੋਇਆ ਅਤੇ ਉਹਨਾਂ ਨੇ ਆਪਣੀ ਜਾਂਚ ਸ਼ੁਰੂ ਕਰ ਦਿੱਤੀ, ਜਿਸ ਤੋਂ ਬਾਅਦ ਪਤਾ ਲੱਗਾ ਕਿ ਉਹ ਆਪਣੇ ਘਰੋਂ ਵੀ ਗਾਇਬ ਸੀ। ਜਦੋਂ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ ਤਾਂ ਸਾਹਮਣੇ ਆਇਆ ਕਿ ਪਿੰਕੀ ਨੇ ਆਪਣੇ ਜਾਣਕਾਰ ਗੋਲਡੀ ਦੇ ਲੜਕੇ ਸਨੀ ਦਾ ਵਿਆਹ ਕਰਵਾਉਣ ਲਈ ਇੱਕ ਸਾਰੀ ਖੇਡ ਰਚੀ ਸੀ। ਪਿੰਕੀ ਦੇ ਕਹਿਣ ਤੇ ਹੀ ਲੜਕੀ ਨੇ ਘਰ ਚੋਂ ਗਹਿਣੇ ਅਤੇ ਪੈਸੇ ਚੋਰੀ ਕਰ ਲਏ।